ਇਹ ਆ ਫਤਿਹ ਬੁਰਜ, ਜਿਹੜਾ ਕਿ ਚੱਪੜ ਚਿੜੀ, ਜਿੱਥੇ ਸੂਬਾ ਸਰਹੰਦ ਵਜੀਦ ਖਾਨ ਦੇ ਨਾਲ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਯੁੱਧ ਕੀਤਾ ਸੀ, ਉੱਥੇ ਬਣਿਆ ਹੋਇਆ ਫਤਿਹ ਬੁਰਜ। ਤੇ ਇਸ ਥਾਂ ਦੇ ਉੱਤੇ ਹੀ ਸੂਬਾ ਸਰਹੰਦ ਨੂੰ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਪਾਰ ਬੁਲਾਇਆ ਸੀ, ਕਿਉਂਕਿ ਜਦੋਂ ਗੁਰੂ ਗੋਬਿੰਦ ਸਿੰਘ ਜੀ ਜੋਤੀ ਜੋਤ ਸਮਾਉਣ ਤੋਂ ਪਹਿਲਾਂ ਬਾਬਾ ਬੰਦਾ ਸਿੰਘ ਬਹਾਦਰ ਨੂੰ ਅੰਮ੍ਰਿਤ ਛਕਾ ਕੇ ਪੰਥ ਦਾ ਰਾਜਨੀਤਿਕ ਆਗੂ ਬਣਾ ਕੇ ਗਏ ਸੀ। ਤੇ ਉਹਨਾਂ ਨੇ ਪਹਿਲਾਂ ਸੰਢੌਰਾ ਫਤਿਹ ਕੀਤਾ ਤੇ ਉਸ ਤੋਂ ਬਾਅਦ ਸਰਹੰਦ ਵੱਲ ਰੁਖ ਕੀਤਾ ਤੇ ਬਾਰਾਂ ਮਈ ਸਤਾਰਾਂ ਸੌ ਦਸ ਈਸਵੀ ਨੂੰ ਚੱਪੜਚਿੜੀ ਵਿਖੇ ਵਜੀਦ ਖਾਨ ਦੇ ਨਾਲ ਜਿਹੜਾ ਯੁੱਧ ਹੋਇਆ ਤੇ ਉਹਨੂੰ ਪਾਰ ਬੁਲਾਇਆ ਤੇ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਜੀ ਦਾ ਜਿਹੜਾ ਬਦਲਾ ਉਹਨਾਂ ਨੇ ਲਿਆ। ਚੱਪੜਚਿੜੀ ਵਿਖੇ ਇਹ ਬਣਿਆ ਹੋਇਆ ਤੇ ਇਹ ਫਤਿਹਗੜ੍ਹ ਸਾਹਿਬ ਸਾਹਿਬਜ਼ਾਦਿਆਂ ਦੀ ਯਾਦ ਦੇ ਵਿੱਚ ਗੁਰੂ ਘਰ ਬਣਿਆ ਹੋਇਆ ਤੇ ਉਹਨਾਂ ਨੂੰ ਅੱਜ ਵੀ ਲੋਕ ਮੱਥਾ ਟੇਕਦੇ ਨੇ, ਪਰ ਜ਼ੁਲਮ ਕਰਨ ਵਾਲਿਆਂ ਨੂੰ ਕੋਈ ਯਾਦ ਨਹੀਂ ਕਰਦਾ ਹੁੰਦਾ। ਸੂਬਾ ਸਰਹੰਦ ਨੂੰ ਕਿਹੜਾ ਯਾਦ ਕਰਦਾ ਹੈ? ਤੇ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਜੀ ਨੂੰ ਲੋਕ ਨਤਮਸਤਕ ਅੱਜ ਵੀ ਹੁੰਦੇ ਨੇ। ਤੇ ਠੰਡਾ ਬੁਰਜ, ਜਿੱਥੇ ਛੋਟੇ ਸਾਹਿਬਜ਼ਾਦਿਆਂ ਨੂੰ ਕੈਦ ਰੱਖਿਆ ਗਿਆ ਸੀ ਤੇ ਮਾਤਾ ਗੁਜਰ ਕੌਰ ਜੀ ਨੂੰ, ਤੇ ਮਾਤਾ ਗੁਜਰੀ ਜੀ ਦੇ ਨਾਂ ਤੇ ਲੰਗਰ ਹਾਲ ਬਣਿਆ ਹੋਇਆ ਫਤਿਹਗੜ੍ਹ ਸਾਹਿਬ, ਤੇ ਲੱਖਾਂ ਲੋਕ ਉੱਥੇ ਹਰ ਰੋਜ਼ ਲੰਗਰ।